ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ,
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ। ਬਾਈ ਅੱਜ ਪਹੁੰਚੇ ਹੋਏ ਪਿੰਡ ਬਾੜੇ, ਆਪਣੇ ਨਾਨਕੇ ਪਿੰਡ ਬਾਈ। ਇੱਥੇ ਤੁਹਾਨੂੰ ਪਤਾ ਹੀ ਆ ਪਿਛਲੇ ਸਾਲ ਵੀ ਨਗਰ ਕੀਰਤਨ ਕੱਢਿਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਨੂੰ, ਤੇ ਪਿਛਲੀ ਵਾਰੀ ਵੀ ਬਾਈ ਪੰਜ ਜਨਵਰੀ ਨੂੰ ਨਗਰ ਕੀਰਤਨ ਕੱਢਿਆ ਤਾਂ ਐਤਕੀ ਪੰਜ ਜਨਵਰੀ ਨੂੰ। ਤੇ Don ਬਾਈ ਕੱਲ੍ਹ ਦਾ ਪਹੁੰਚਿਆ, ਅਸੀਂ ਹੁਣੀ ਆਏ ਹਾਂ। ਨੌ ਰਾਤ ਚਲੇ ਗਿਆ ਤਾਂ ਮੁੜ ਆਇਆ ਜਾਣੀ ਕਿ ਸਾਡੇ ਨਾਲ ਹੁਣ ਉਹ ਗੁਰਦੁਆਰਾ ਸਾਹਿਬ 'ਚ ਆ। ਤੇ ਭੰਤ ਆਇਆ ਹੋਇਆ, ਤੇ ਭੰਤ ਕਹਿੰਦਾ ਮੈਂ ਵੀ ਜਾਣਾ।
ਤਿਆਰੀ ਮੈਂ ਕਿਹਾ ਆਏ
ਕੱਲ੍ਹ ਇਹ ਖਨੌਰੀ ਗਏ ਤੇ ਬਾਈ ਖਨੌਰੀ ਬਾਰਡਰ ਪਰ, ਤੇ ਅੱਜ ਇਹਨੂੰ ਇਹ ਫਿਰ ਰਾਤ ਪਿੰਡ ਨੂੰ ਚਲੇ ਗਿਆ ਤਾਂ ਆਪਣੇ, ਫਿਰ ਆਉਂਦੇ ਹੋਏ ਨਾਲੇ ਲੈ ਆਏ ਇਹਨੂੰ।
ਉੱਥੇ ਚਲੇ ਗਏ।
ਇਹ ਕਹਿੰਦਾ ਮੈਂ ਵੀ ਦੇਖਣਾ ਨਗਰ ਕੀਰਤਨ ਬਾਈ। ਤੇ ਹਾਂ ਰਾਤ ਵੀ ਅੱਜ ਵੀ ਧੁੰਦ ਬਹੁਤ ਆ ਬਾਈ, ਸੰਘਣੀ ਧੁੰਦ ਆ, ਜਾਣੀ ਕਿ ਕੱਲ੍ਹ ਤਾਂ ਧੁੱਪ ਨਿਕਲ ਵੀ ਆਈ ਸੀ ਦੋ ਤਿੰਨ ਘੰਟੇ, ਅੱਜ ਵੀ ਲੱਗਦਾ ਵੀ ਨਿਕਲੂਗੀ ਹਨਾ।
ਧੁੰਦ ਬਹੁਤ ਹੀ ਰਾਤ, ਰਾਤ ਤਾਂ ਮਸਾਂ ਨਿਕਲ ਜਾਣੀ ਧੁੱਪ ਨਾਲ, ਨਿਕਲ ਜਾਣੀ ਅੱਜ ਤਾਂ ਨਿਕਲ ਜਾਣੀ, ਨਿਕਲ ਜਾਣੀ।
ਹੂੰ ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ ਬਾਈ ਬਲੌਗ ਅੱਜ ਦਾ ਨਗਰ ਕੀਰਤਨ, ਤੇ ਸਾਰਾ ਦੇਖਿਓ। ਇੱਥੇ ਦੇ ਸ਼ੁਰੂ ਹੋਣਾ ਪਿੰਡ ਬਾੜੇ ਤੇ, ਫਿਰ ਪਥਰੇੜੀ, ਛੋਟੀ ਪਥਰੇੜੀ, ਬੜੀ ਪਥਰੇੜੀ, ਸਾਲਾਂ ਪਰ ਜਾਣਾ ਏ, ਬਾਲ ਸੰਢਾ, ਬੜੀਆਂ ਝੱਲੀਆਂ, ਗੋਬਿੰਦਪੁਰਾ, ਬੰਦੇ ਮਾਲਾ ਨੂੰ ਹੋ ਕੇ ਫੇਰ ਉਹਦੀ ਸਮਾਪਤੀ ਕਰਨੀ ਬਾਈ ਪਿੰਡ।
ਅਰੇ
ਤੇ ਪਿਛਲੀ ਵਾਰ ਹੋਰ ਥੋੜ੍ਹਾ ਜਿਹਾ ਹਨੇਰਾ ਗਿਆ ਤਾਂ ਉੱਥੇ ਦੋ ਤਿੰਨ ਪਿੰਡ ਹੋਰ ਜੋੜ ਲਏ ਤੇ ਇਹਨਾਂ ਨੇ, ਉਹ ਐਤਕੀ ਘਟਾ ਤੇ ਪਪਰਾਲਾ ਪਿੰਡ ਜੋੜ ਲਿਆ ਤਾਂ ਇਹਨਾਂ ਨੇ ਭੱਠਾ ਸਾਹਿਬ ਸਮਾਪਤੀ ਕਰੀ ਗਿਣਕੋ ਵਾਲੇ
ਐਤਕੀ ਫੇਰ ਮੈਨੂੰ ਪਿੰਡ ਜੋੜ ਲਿਆ, ਐਤਕੀ ਵੀ ਜ਼ਿਆਦਾ ਜੋੜ ਲਏ।
ਨਹੀਂ
ਜੋੜ ਲਏ।
ਹਾਂ, ਉਹ ਤਾਂ ਦੁਲਚੀ ਮਾਜਰੇ।
ਨਹੀਂ, ਇੱਕ
ਦੁਲਚੀ ਮਾਜਰੇ ਜਾਣਾ।
ਹਾਂ, ਕਹਿੰਦੇ ਦੁਲਚੀ ਮਾਜਰੇ ਵੀ ਜਾਣਾ ਹੈ।
ਦੁਲਚੀ ਮਾਜਰੇ ਪਿੰਡ ਬੰਦ ਹੋ ਗਿਆ ਬਾਰੇ ਦਾ।
ਅੱਛਾ
ਪਿੰਡ ਘਟੇ ਨਹੀਂ, ਵਧੇ ਹੋਏ ਫੇਰ ਐਤਕੀ, ਉਨੇ ਪਿੰਡ ਆ ਬਾਈ।
ਹਾਂ
ਵਧੀਆ ਉਧਰ ਪਿੰਡ ਵਧਾਤਾ ਇੱਕ, ਇੱਧਰ ਨੂੰ
ਜਾਣੀ ਕਿ
ਹਾਂ, ਇੱਕ ਪਿੰਡ ਵਧਾਇਆ ਨਾ ਦੁਲਚੀ ਮਾਜਰਾ।
ਘਟਵਾ ਤਾ।
ਟਾਈਮ ਦਾ ਐਤਕੀ ਥੋੜ੍ਹਾ ਜਿਹਾ ਲੇਟ ਹੋ ਗਏ,
ਗੁਲਚੀ ਮੈਂ ਸਾਲਾ ਪਰ ਤਾਂ ਜਾਣਾ ਹੀ ਆ ਫੇਰ ਯਾਰ।
ਹਾਂ, ਗਾਹਾਂ ਦੁਲਚੀ ਮਾਜਰਾ ਨਾਲੇ ਆ।
ਗਿਆਰਾਂ ਵੱਜ ਗਏ ਬਾਈ ਤਕਰੀਬਨ, ਹੋਰ ਥੋੜ੍ਹਾ ਜਿਹਾ ਲੇਟ ਗਏ। ਪਤਾ ਨਹੀਂ ਹਾਲੇ ਗੱਤਕੇ ਵਾਲੇ ਮੁੰਡੇ ਉਹ ਨਹੀਂ ਆਏ ਹੈਗੇ। ਤੇ ਬਾਕੀ ਦਿਖਾਉਂਦੇ ਆ ਜੀ, ਚਲੋ ਚੱਲਦੇ ਆ ਉੱਥੇ ਜਾ ਕੇ ਗੁਰਦੁਆਰਾ ਸਾਹਿਬ, ਟਿੱਬੀ ਸਾਹਿਬ, ਤੇ ਚੱਲਦੇ ਆ ਜੀ, ਆ ਜਾਓ। ਦੇਖੀ ਦੇਖੀ ਦੇਖ, ਉਹ ਦੇਖ ਫਤਿਹ ਬੁਲਾ ਦੇ ਹੁਣ, ਫਤਿਹ, ਉਹ ਫਤਿਹ ਦਾ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰਿਆਂ ਨੂੰ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਉਹ ਅੱਗੇ ਜਾ ਕੇ ਕਰਦੇ, ਉਹ ਡੀਜੇ ਨਹੀਂ ਸੁਣ ਲੈਂਦੇ ਜਿਹੜੇ ਆ ਟਰੈਕਟਰਾਂ ਪਰ ਲਾਏ।
ਬਾਬੇ ਆ ਵੜਦੇ ਸਮਾਨ ਦੇ, ਕਹਿੰਦਾ ਬਾਬੇ ਨੇ ਇੱਧਰ ਸਰੋਪੇ।
ਬਿੱਲੂ ਵੀ ਪਹੁੰਚਿਆ ਆਇਆ ਬਾਈ,
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਬਾਬਾ ਹੀ ਪਹੁੰਚਿਆ।
ਭਾਈ ਜੱਟੀ ਨੇ ਲੋਈ ਪਾਈ ਆ, ਸਰੋਪਾ ਪਾਇਆ।
ਬਾਬੇ ਨੇ ਦੋ ਸਰੋਪੇ ਮਿਲੇ, ਤਾਂ ਲੋਈ ਵੀ ਨਹੀਂ ਕੋਈ ਸਰੋਪਾ ਮਿਲਿਆ ਪੀਲੇ ਰੰਗ ਦਾ।
ਮਾ ਮਹਾਰਾਜ ਨੇ ਇੰਨੇ ਜੋਗੇ ਕਰਤੇ ਬਾਬੇ ਨਾਨਕ ਨੇ।
ਚੱਲ ਪਿਆ ਬਾਈ ਨਗਰ ਕੀਰਤਨ, ਪਿੰਡ ਵਿੱਚ ਘੁੰਮਦੇ ਆ ਬਾੜੇ, ਜਿਹਦੇ ਬਾਅਦ ਪਥਰੇੜੀਆਂ ਪਿੰਡ ਜਾਣਾ। ਆ ਮੁੰਡੇ ਹੈਗੇ ਗੱਤਕਾਂ ਵਾਲੇ ਆਪਣੇ ਪਿੰਡ ਦੇ ਹੀ, ਝੱਲੀਆਂ ਦੇ ਆ ਖੇਲਦੇ ਜੀ। ਰੰਗੋਲੀ ਪਾਈ ਹੋਈ ਬਾਈ ਸਾਰੇ ਪਿੰਡ 'ਚ।
ਹੁਣ ਦੱਸੋ, ਹੁਣ ਬੰਦ ਹੋ ਗਿਆ ਸਾਰਾ ਕੁਝ।
ਵਧੀਆ ਕਿਰਪਾ ਬਾਬੇ ਨਾਨਕ ਦੀ। ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ ਬਾਈ, ਮਹਾਰਾਜ
ਹਾਂਜੀ ਹਾਂਜੀ,
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਚੜ੍ਹਦੀ ਕਲਾ ਰੱਖੇ ਦੋ ਹਜ਼ਾਰ ਪੱਚੀ। ਬਾਈ ਦੋ ਦਿਨ ਦੋ ਦਿਨ ਹੋ ਗਏ ਬਾਈ ਤਿਆਰੀ ਕਰਦੇ ਨੂੰ, ਪਰਸੋਂ ਦੇ ਸੀਰੀ ਤੇ ਮੈਂ ਜਸ਼ਨ ਤੁਹਾਡੇ ਬਾਈ।
ਗੁਰੂ ਗੋਬਿੰਦ ਸਿੰਘ ਜੀ। ਹਾਂ
ਉਹ ਅੱਜ ਉਹ ਆਇਆ ਨਹੀਂਗਾ, ਦੇਖ ਲੈ, ਅੱਜ ਆਇਆ ਨਹੀਂਗਾ।
ਹਾਂ ਹਾਂ, ਉਹ ਨਹੀਂ ਆਉਂਗਾ, ਗਿਆਰਾਂ ਕੁ ਵਜੇ ਆਉਂਗਾ।
ਆਉਂਗਾ ਗਿਆਰਾਂ ਬਾਰਾਂ ਵਜੇ ਕਹਿੰਦਾ ਤਾ ਮੁੰਡਾ ਜੀ ਨਾਲ।
ਬਾਈ, ਕੰਮ ਤਾਂ ਮੈਨੂੰ ਅਮਨ ਨੇ ਖਨੌਰੀ ਗਏ ਉੱਤੇ ਕੱਲ ਤਾਂ ਬਾਈ ਕੰਮ
ਹਾਂ ਠੀਕ ਆ ਠੀਕ ਆ ਬਾਈ, ਬਾਕੀ ਕੰਮ ਚੱਲ ਰਿਹਾ ਵਧੀਆ। ਥੋੜੀ ਆਪਾਂ ਗੱਤਕਾ ਵੀ ਸਿੱਖੀਆਂ ਤੇ ਖੇਡਦੀ ਦੀਆਂ ਮਾੜੀ ਮੋਟੀਆਂ,
ਸਾਰੇ ਕੰਮ ਕਰ ਲਈਦੇ ਆ।
ਸਾਰੇ ਕੰਮ ਕਰ
ਰੰਗੋਲੀ ਸਾਰੇ ਪਿੰਡ ਚ ਪਾਈ ਹੋਈ ਐ, ਦੇਖ ਜੀ ਆਇਆਂ ਨੂੰ। ਉਹ ਦੇਖ, ਆ ਦੇਖ, ਇੱਧਰ ਵੀ ਪਾਈ ਹੋਈ ਆ, ਦੇਖ
ਉਹ ਤਾਂ ਹੈਗਾ ਹੀ ਆ ਸਾਲ ਬਾਅਦ ਇੱਕ ਵਾਰ ਤਾਂ।
ਫੁੱਲਾਂ ਦੀ ਵਰਖਾ ਕਰਤੀ ਆ, ਦੇਖ ਬਾਬਿਆਂ ਪਰ ਗੱਤਕਾਂ ਵਾਲਿਆਂ ਪਰ।
ਹੁਣ ਸਾਨੂੰ ਪਤਾ, ਹੁਣ ਸਾਨੂੰ ਪੈਣੀ ਪੈਣ ਦਾ ਪਤਾ ਲੱਗ ਗਿਆ ਸੀ ਕਿਆ ਕਰਨਾ।
ਆ ਦੇਖ
ਚੌਂਤੇ ਦਾ ਕੋਈ ਤੇ ਰੱਖਣਾ ਸਾਰਾ ਸਾਹ ਨਹੀਂ
ਲਿਆ ਦਿਖਾ ਦੀ ਇੱਧਰ।
ਬਾਈ। ਪਾ ਗਰਮੀ ਆ ਗਈ, ਪਾਣੀ ਦੀ ਲੋੜ ਪੈ ਗਈ, ਵਾਟਰ ਦੀ ਲੋੜ ਪੈ ਗਈ।
ਲੋ ਜੀ ਬਾਈ, ਇੱਧਰ ਬ੍ਰੈਡਾਂ ਦਾ ਲੰਗਰ।
ਹੈ
ਕਿੰਨੀ ਕੁ ਆ ਗਏ ਮੁੰਡੇ,
ਪਥੇਰੀ ਜੱਟਾ ਪਿੰਡਾ ਬਾਈ, ਬਾਬੇ ਧੁੱਪ ਆ ਗਈ ਬਹੁਤ ਹੈ, ਗਰਮੀ ਬਹੁਤ ਅੱਜ, ਕੱਪੜੇ ਜ਼ਿਆਦਾ ਵਾਲੇ ਧੁੱਪ ਆ ਗਈ।
ਧੁੱਪ ਆ ਗਈ। ਹਾਂ ਆ ਤਾਰਨੇ ਪੈਣੇ ਤੁਹਾਨੂੰ ਤਾਰਨ।
ਬਾਕੀ ਚੱਲ ਹੈ ਇਹ ਨਹੀਂ ਉਤਰਨੇ ਇਹ ਸ਼ਾਮ। ਬਾਕੀ ਬਾਈ ਇਹ ਲੰਗਰ ਬਹੁਤ ਸੋਹਣਾ ਲਾਇਆ ਬਾਈ, ਚਾਹ ਬ੍ਰੈਡ ਪਾਣੀ ਦਿਖਾ ਬਾਈ।
ਹਾਂ ਕਿੱਥੇ ਆ ਗਈ ਦੂਈ ਪਾਲਕੀ ਸਾਹਿਬ?
ਆ ਨੇੜੇ ਵਾ ਪਾਲਕੀ ਸਾਹਿਬ ਨੇੜੇ।
ਨੇੜੇ ਹੀ ਆ। ਇਹ ਆ ਗਏ ਬਾਈ ਪਿੰਡ ਪਥਰੇੜੀ ਜੱਟਾਂ।
ਹਾਂ, ਚਾਹ ਪਾਣੀ ਓਏ ਪੀ ਲਿਆ?
ਵਧੀਆ ਜੀ ਵਧੀਆ, ਸੰਗਤ ਦੇ ਵਧੀਆ ਦਰਸ਼ਨ ਹੋ ਗਏ ਬਾਈ।
ਹੈ ਚਾਹ ਪਾਣੀ?
ਚਾਹ ਪਾਣੀ ਪੀ ਲੈ ਵੀਰੇ, ਢਿੱਲਾ ਹੋ ਗਿਆ ਥੋੜਾ ਜਿਹਾ ਸਰੀਰ।
ਬਿਮਾਰ ਆ ਮੁੰਡਾ।
ਹੈਗੇ ਬੋਲ ਜੇ ਬੈਠੇ ਹੋਏ ਹੈਗੇ ਆ।
ਹਾਂਜੀ ਬੋਲੋ ਅਰਜਨ ਵਾਲਿਓ ਬੋਲ।
ਹਾਂਜੀ, ਕਿਆ ਬੋਲੀਏ, ਅੱਜ ਨਿਆਣਿਆਂ ਕਰਕੇ ਲੇਟ ਹੋ ਗਏ, ਨਿਆਣੇ ਛੋਟੇ ਤੇ
ਸਭ ਤੇ ਜ਼ਿਆਦਾ ਲੇਟ ਇਹ ਆਇਆ ਲੈ ਕੇ ਨਿਆਣਿਆਂ ਨੂੰ।
ਛੋਟਾ ਸਰਪੰਚ ਆ, ਸਾਬਕਾ ਛੋਟਾ ਸਰਪੰਚ।
ਸਾਬਕਾ ਸਰਪੰਚ।
ਹਾਂ, ਟਰੈਕਟਰ
ਨਵਾਂ ਵੀ ਆਪਣੀ ਬਣਾ ਰਿਹਾ।
ਬੋਲ ਗਿਆਨੀ, ਤੂੰ ਵੀ ਬੋਲ ਓਏ।
ਹੁਣ ਲੋਈ ਤਾਰੀ ਗਿਆਨੀ ਨੇ, ਹੁਣ ਲੋਈ ਤਾਰੀ ਜੱਦੇ ਨੇ, ਠੰਡੇ
ਡਰਦੇ ਹੈ?
ਧੁੱਪ ਚੜ ਗਈ ਸੀ।
ਬਹੁਤ ਲੱਗਦੀ ਸੀ।
ਇਹ ਮੁੰਡੇ ਠੰਡੇ ਬਹੁਤ ਲੱਗਦੀ ਸੀ ਮਾਂ।
ਸੰਗਤ ਦਿਖਾ ਦੇ ਬਾਈ ਜਾਣ ਲੱਗਿਆ ਤੇ।
ਹਾਂ ਓਏ ਬੋਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਚੱਲਦਾ ਬਾਬਾ ਜੀ ਡੰਗ?
ਕਿਰਪਾ ਬਾਬੇ ਨਾਨਕ ਦੀ।
ਆ ਬਾਬਾ ਜੀ ਸੇਵਾ ਕਰਨ ਲੱਗੇ, ਬਾਬਾ ਜੀ ਇੱਧਰ ਸੇਵਾਦਾਰ ਲੱਗਿਆ ਹੋਇਆ ਮੁੰਡਾ ਪੰਤਾ। ਵਾਹਿਗੁਰੂ। ਇਹ ਪਹੁੰਚ ਗਏ ਬਾਈ ਰੋਪੜ ਤੋਂ ਜਿਹੜਾ ਮਰੱਡੇ ਰੋਡ ਜਾਂਦਾ ਏ, ਪਿੰਡ ਸਾਲਾਂ ਪਰ ਅੱਡਾ ਪੈ ਜਾਂਦਾ ਉਰੇ, ਇੱਥੇ ਪਹੁੰਚ ਗਏ। ਲੋ ਜੀ ਇੱਧਰ ਆ ਗਿਆ ਜੱਪੀ ਵੀਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਹੈ ਜੀ?
ਐਨ ਵਧੀਆ ਵਧੀਆ।
ਵਧੀਆ ਚੱਲਦਾ ਪ੍ਰੋਗਰਾਮ?
ਹਾਂ ਹਾਂ, ਵਧੀਆ ਸੰਗਤ।
ਸੰਗਤ ਸੋਹਣੀ ਹੋ ਗਈ, ਬਹੁਤ ਸੰਗਤ ਆ,
ਹਾਂ, ਪਿਛਲੇ ਸਾਲ ਨਾਲ ਤੇ ਬਹੁਤ ਵਧੀਆ, ਪਿਛਲੇ ਸਾਲ ਨਾਲ ਤੇ ਜ਼ਿਆਦਾ ਹੋ ਗਈ।
ਜ਼ਿਆਦਾ ਹੀ ਆ, ਜ਼ਿਆਦਾ ਹੀ ਹੋ ਗਈ।
ਹਾਂ, ਲੋਕਾਂ ਦਾ ਬਹੁਤ ਉਤਸ਼ਾਹ ਏ, ਬਹੁਤ ਵਧੀਆ।
ਚਲੋ ਵਧੀਆ ਜੀ। ਹਾਂ ਨਾ, ਮੁੰਡਿਆਂ ਨੂੰ ਵੀ ਦੇਖਿਆ ਵੀ ਬਹੁਤ ਹੈ ਤੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ ਚਾਹੀਦਾ ਹੀ ਆਏ ਆ ਕਿ ਨਹੀਂ।
ਨਹੀਂ, ਐਤਕੀ ਬਹੁਤ ਸੋਹਣਾ। ਹਾਂ, ਸਹੀ ਗੱਲ ਹੈ।
ਬਾਕੀ ਸਾਲਾਂ ਪਰ ਪਹੁੰਚ ਗਏ ਬਾਈ ਤਕਰੀਬਨ ਅੱਡੇ 'ਚ।
ਹਾਂ, ਬਸ ਹਲੇ ਪਿੰਡ ਦਾ ਹਲੇ ਤਿੰਨੇ ਨਿਕਲੇ ਆ।
ਇਹ ਸ਼ਹੀਦ ਸਿੰਘ ਗੁਰਦੁਆਰਾ,
ਹਾਂ, ਗੁਰਦੁਆਰਾ ਸ਼ਹੀਦ ਸਿੰਘ ਪਥਰੇੜੀ ਜੱਟਾਂ, ਇਹ ਪਥਰੇੜੀ ਜੱਟਾਂ 'ਚ ਪੈਂਦਾ।
ਠੀਕ ਹੈ, ਪਥਰੇੜੀ ਜੱਟਾਂ 'ਚ ਪੈਂਦਾ। ਅੱਛਾ ਠੀਕ ਆ। ਇੱਥੇ ਬਾਅਦ ਦੁਲਚੀ ਮਾਜਰੇ।
ਇਹਦੇ ਬਾਅਦ ਸਾਲਾਂ ਪਰ ਚੌਂਕ, ਉੱਥੇ ਲੰਗਰ ਆਪਾਂ ਪ੍ਰਸ਼ਾਦੇ ਦਾ, ਤੇ ਉਸ ਤੋਂ ਬਾਅਦ ਦੁਲਚੀ ਮਾਜਰੇ, ਦੁਲਚੀ ਮਾਜਰੇ ਸਾਲਾਂ ਪਰ ਪਿੰਡ, ਤੇ ਫੇਰ ਬਾਲ ਸਿੰਘ ਦਾ ਚੱਲੀਆਂ।
ਹਾਂ ਅੱਛਾ ਜੀ। ਹਾਂ ਫਿਰ ਸਾਲਾ ਬਾਲ ਸਾਡਾ ਚੱਲੀਆਂ ਉਹ ਤੇ ਪਰਾਂ ਵਾਲੇ ਪਿੰਡ ਬੰਦੇ ਮਾਲਾ ਕਿਹੜੇ ਆ,
ਹਾਂ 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 ਹਾਂ, ਜਿਵੇਂ ਹਾਂ ਆਪਾਂ ਨੇ ਜਾਣੀ ਅੱਗੇ ਵਾਲੇ ਪਿੰਡ ਕੱਟਤੇ, ਜਿਵੇਂ ਰੈਲੋਂ ਬਬਰਾਲੇ ਉਧਰ।
ਦੋ ਤਿੰਨ ਪਿੰਡ ਕੱਢਤੇ ਫਿਰ।
ਹਾਂ ਹਾਂ, ਉਹ ਯਾਰ ਹਨੇਰਾ ਹੋ ਜਾਂਦਾ, ਇੱਕ ਜੀਟੀ ਰੋਡ ਤੇ ਰਸ਼ ਬਹੁਤ ਹੈ, ਐਵੇਂ ਕੋਈ ਯਾਰ ਕੋਈ ਨਿਆਣਾ ਉੱਪਰ ਥੱਲੇ ਹੋ ਜਵੇ, ਬਹੁਤ ਔਖਾ ਹੋ ਜਾਂਦਾ ਕੰਮ।
ਹਾਂ ਹੁਣ ਆਈ ਦੇਖ ਲਾ ਹੁਣ। ਹਾਂ ਇਹ ਤਾਂ ਹੈ।
ਉਹਦੇ ਕਰਕੇ ਵੀ ਯਾਰ ਲਿਮਟਡ ਜਿਹਾ ਚੰਗਾ ਹੁੰਦਾ।
ਹੂੰ ਹੂੰ ਹੂੰ
ਬਾਕੀ ਆਪਾਂ ਨੂੰ ਉੱਥੇ ਤੱਕ ਜਾਂਦਿਆਂ ਨੂੰ ਹਨੇਰਾ ਹੋ ਜਾਣਾ, ਠੀਕ ਹੈ ਨਾ।
ਹੋ ਜਾਣਾ ਹੋ ਜਾਣਾ ਆਰਾਮ ਨਾਲ, ਆਰਾਮ ਨਾਲ ਹੋ ਜਾਣਾ।
ਬਾਕੀ ਬਾਈ ਜ- ਜੱਪੀ ਵੀਰੇ ਨੇ ਵੀ ਚੈਨਲ ਬਣਾਇਆ ਬਾਈ।
ਹਾਂਜੀ, ਜਰੂਰ ਸਬਸਕ੍ਰਾਈਬ ਕਰਿਓ ਜੀ।
ਸ਼ੁਰੂ ਹਾਂ, ਸ਼ੁਰੂ ਕਰਿਆ ਕੰਮ।
ਜੱਪੀ ਚੱਕਲ ਦੇ ਨਾਮ ਤੇ ਚੈਨਲ ਹੈ ਜੀ ਮੇਰਾ, ਤੇ ਜਰੂਰ
ਆਈ ਹਾਂ, ਬਾਕੀ ਹੇਠਾਂ ਲਿੰਕ ਵੀ ਦੇ ਦੂੰਗੇ ਤੁਹਾਨੂੰ ਵੀਡੀਓ ਦੇ, ਸਬਸਕ੍ਰਾਈਬ ਕਰਿਓ।
ਆ ਲਿੰਕ ਪਾ ਦਾਂਗੇ ਜੀ, ਜਰੂਰ ਸਬਸਕ੍ਰਾਈਬ ਕਰਿਓ ਤੇ ਵਧੀਆ ਵਧੀਆ ਵੀਡੀਓ ਦੇਖਿਓ।
ਹਾਂ ਆਈ ਹਾਂ,
ਤੇ ਬਾਕੀ ਆਪਣੇ ਖੇਤੀਬਾੜੀ ਰਿਲੇਟਡ ਹੀ ਹੋਰ ਜੋ ਆਪਣੀ ਰੂਟੀਨ 'ਚ ਚੱਲਦੇ ਆ ਜੀ ਕੰਮ ਕਮੈਨਾਂ ਦੇ ਸਾਰੇ ਹੋਰ ਤੁਹਾਨੂੰ ਦਿਖਾਏ ਕਰੂੰਗੇ ਜੀ, ਤੇ ਸਬਸਕ੍ਰਾਈਬ ਕਰਿਓ।
ਹਾਂਜੀ ਹਾਂ, ਆਈ ਹਾਂ। ਹਾਲੇ ਹੁਣੀ ਕਰਿਆ ਨਵੇਂ ਸਾਲ ਤੇ ਹੀ।
ਹਾਂ ਬਸ ਨਹੀਂ, ਫਤਿਹਗੜ੍ਹ ਸਾਹਿਬ ਦੀ ਆਪਾਂ ਜੋੜ ਮੇਲੇ ਤੋਂ ਸ਼ੁਰੂ ਕਰਿਆ।
ਅੱਛਾ, ਜੋੜ ਮਿਲਿਆ,
ਹਾਂ, ਪਹਿਲਾਂ ਆਪਾਂ ਬਲੌਗ ਬਲੌਗ ਉੱਤੇ ਪਾਇਆ ਸੀ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ।
ਠੀਕ ਆ। ਨਾ ਨਾ, ਵਧੀਆ ਵਧੀਆ ਥਾਂ ਤੇ ਹੋ ਜਾਵੇ ਸ਼ੁਰੂ, ਵਧੀਆ ਗੱਲ ਹੈ।
ਹਾਂ ਹਾਂ ਹਾਂ, ਬਾ ਉੱਥੀ ਦਾ ਬਾਬੇ ਦਾ ਓਟ ਆਸਰਾ ਲੈ ਕੇ ਹੀ ਚੈਨਲ ਸ਼ੁਰੂ ਕਰਿਆ।
ਬਣਾ ਰਹੇ ਹਾਂ ਅੱਜ ਵੀ, ਅੱਜ ਵੀ ਸ਼ੁਰੂ ਕਰਿਆ ਹੋਇਆ।
ਹਾਂ, ਅੱਜ ਸ਼ੁਰੂ ਕਰਿਆ ਹੋਇਆ ਏ।
ਬਸ ਠੀਕ ਆ, ਖਿੱਚੀ ਰੱਖ ਕੰਮ।
ਹਾਂ ਹਾਂ, ਬਣਾ ਰਹੇ ਆ। ਹਲੇ ਥੋੜੀ ਜਿਹੀ ਸ਼ਰਮ ਜੀ ਆਉਂਦੀ ਆ, ਜਿਵੇਂ ਕਿਸੇ ਦੇ ਸਾਹਮਣੇ ਕੈਮਰਾ ਕੱਢੇ ਤੇ ਐਂ ਲੱਗਦਾ ਵੀ ਯਾਰ ਅਗਲਾ ਕਿਆ ਕਹੂਗਾ।
ਨਾ ਨਾ, ਪਹਿਲਾਂ ਪਹਿਲਾਂ ਕਿਆ ਕਹੂੰਗਾ, ਜੱਕ ਜੱਕ ਹੌਲੀ ਹੌਲੀ ਖੁੱਲਦੀ ਆ।
ਇਹ ਹੌਲੀ ਹੌਲੀ ਭੇਤ ਜਾ ਪੈਣਾ ਏ। ਹਾਂ,
ਸਾਨੂੰ ਵੀ ਆਹੀ ਕੁਛ ਤਾਂ ਪਹਿਲਾਂ ਪਹਿਲਾਂ, ਅਸੀਂ ਵੀ ਹੌਲੀ ਹੌਲੀ ਲੱਗੇ
ਆ ਵੀ ਆ ਵੀ ਜਿਹੜਾ ਥੋੜਾ ਜਿਹਾ ਬਣਾ ਲੈਂਦੇ ਆ ਤੁਹਾਡੇ ਵੀਡੀਓ ਚ ਆਉਣੇ ਕਰਕੇ ਉਹ ਹੋ ਗਿਆ।
ਹਾਂ। ਇਹ ਵੀ ਤਾਂ ਬੋਲ ਰਹੇ ਨੇ
ਜਿਵੇਂ ਬੰਦੇ ਨੇ ਪਹਿਲਾਂ ਹੀ ਸ਼ੁਰੂ ਕਰਨਾ ਏ ਫੇਰ ਕੰਮ ਔਖਾ ਬਹੁਤ, ਫੇਰ ਨਹੀਂ ਬੋਲ ਹੁੰਦਾ ਕਿਸੇ ਦੇ ਸਾਹਮਣੇ।
ਫੇਰ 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 ਨਹੀਂ ਫੇਰ ਨਹੀਂ ਫੇਰ ਨਹੀਂ ਬੋਲਣਾ।
ਪਹਿਲਾਂ ਤਾਂ ਕਿਸੇ ਨੂੰ ਐ ਨਹੀਂ ਕਹੇ ਹੁੰਦਾ ਵੀ ਸਤਿ ਸ੍ਰੀ ਅਕਾਲ ਬੁਲਾ ਦੋ।
ਹਾਂ, ਇਹ ਤਾਂ ਗੱਲ ਹੈ। ਚੱਲ ਪੈ ਜਾਣਾ ਹੌਲੀ ਹੌਲੀ ਭੇਤ, ਐਡਾ ਐਡਾ ਤਾਂ ਬੜੇ ਕੋਈ ਗੱਲ ਹੈ ਨਹੀਂ ਕਿ ਨਹੀਂ।
ਸਹੀ ਗੱਲ ਹੈ, ਸਹੀ ਗੱਲ ਹੈ। ਹਾਂ ਹਾਂ, ਨਹੀਂ ਹੁਣ ਬਲੌਗ ਤਾਂ ਜਿਵੇਂ ਮੈਂ ਢਿੱਲੋਂ ਹੋ ਗਿਆ, ਦਿਲਬਰ ਨਹੀਂ ਹੋ ਗਏ, ਹਾਂ ਬੰਦੇ ਬਥੇਰੇ ਆ।
ਹਾਂ ਆ ਬਥੇਰੇ ਬੰਦੇ ਆ ਦੇਖੋ ਤਾਂ। ਹਾਂ
ਤੇ ਚਲੋ ਮਾਲਕ ਕਰੂਗਾ ਕਿਰਪਾ।
ਆਈ ਹਾਂ, ਜੱਪੀ ਚੈਨਲ
ਬਾਕੀ ਸਾਰੇ ਆਪਣੇ ਆਪਣਾ ਚੈਨਲ ਸ਼ੇਅਰ ਵੀ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਜੀ, ਤੁਹਾਨੂੰ ਲਿੰਕ ਪਾ ਦਾਂਗੇ।
ਆਈ ਹਾਂ, ਲਿੰਕ ਪਾ ਦੂੰਗੇ, ਆਈਡੀ ਪਾ ਦੂੰਗੇ ਹੇਠਾਂ, ਕਲਿੱਕ ਕਲਿੱਕ ਕਰੇ ਤੇ ਆਈਡੀ ਨਿਕਲ ਜਾਣੀ ਤੁਹਾਡੀ ਬਾਈ।
ਹਾਂ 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 ਹਾਂ, ਆਪਣਾ ਇੰਸਟਾਗ੍ਰਾਮ ਤੇ ਵੀ ਆਈ ਜੱਪੀ ਚੱਕਲ ਦੇ ਨਾਮ ਤੇ, ਫੇਸਬੁੱਕ ਤੇ ਵੀ ਤੇ YouTube ਤੇ ਵੀ ਸੇਮ ਨਾਮ ਹੈ ਸਾਰੇ ਤਿੰਨੇ ਚੈਨਲਾਂ ਤੇ।
ਆਈ ਹਾਂ, YouTube ਇੱਕੋ ਮੈਂ ਵੀ ਆਇਓ ਰੱਖੇ ਹੋਏ ਆ, ਮੈਂ ਵੀ ਇੱਕੋ ਨਾਂ ਰੱਖਿਆ ਹੋਇਆ।
ਹਾਂ, ਸੇਮ ਹੀ ਆ।
ਠੀਕ ਆ ਠੀਕ ਆ। ਬਾਕੀ ਦਿਖਾਉਣੇ ਬਾਈ ਅੱਗੇ ਦੇ। ਆਏ ਮਨਿੰਦਰ ਨੇ ਬੈਠਣਾ, ਨਾਲ ਜਾਣਾ ਕਹਿੰਦਾ, ਮੈਂ ਚੱਲ ਆ ਜਾ।
ਅੱਗੇ ਦਿਖਾਉਣੇ ਆ। ਮਨਿੰਦਰ ਕਹਿੰਦਾ ਜਾਣਾ। ਅੱਛਾ, ਆ ਉਹਨਾਂ ਦੇ ਘਰ ਦੇ ਮੂਹਰੇ ਦੀ ਹੋ ਜਾਣਾ ਆਪਾਂ ਨੇ।
ਨਾ ਹੁਣ ਇੱਥੇ ਤੇ ਬਿਠਾ ਲੈਣਾ, ਪਰਾਂ ਨੂੰ ਘੁਮਾ ਕੇ ਤਾਰ ਦੂੰਗੇ। ਨਹੀਂ
ਉਹ ਉਰੇ ਆ ਗਿਆ।
ਆ ਜਾਣਾ, ਮੈਨੂੰ ਫੋਨ ਆਉਂਦਾ ਵਿੱਚ ਨੂੰ।
ਅੱਛਾ, ਅਮਰਜੀਤ ਕਹਿੰਦਾ ਹੁਣਾ ਛੱਡ ਜਾਣਾ ਏ।
ਹਾਂ ਵੀ ਛੱਡ ਜੂ।
ਠੀਕ ਹੈ ਠੀਕ ਹੈ, ਚੱਲ ਫੋਨ ਸੁਣ ਲੈ, ਕੋਈ ਗੱਲ ਨਹੀਂ।
ਹਾਂ ਸੁਣ ਲਈਏ।
ਸਭ ਦੀ ਹਾਜ਼ਰੀ ਲਾਉਣ। ਮਹਾਰਾਜ ਸੱਚੇ ਪਾਤਸ਼ਾਹ ਬਹੁਤ ਰਹਿਮਤਾਂ ਹੋਈਆਂ, ਬੜਾ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਮਹਾਂਪੁਰਖਾਂ ਵੱਲੋਂ, ਬਾਬਾ ਹਿੰਮਤ ਸਿੰਘ ਜੀ ਵੱਲੋਂ ਪੰਜ ਲੱਖ ਦਮੜੇ ਵੀ ਜਥੇ ਦੀ ਸੇਵਾ ਕੀਤੀ ਹੈ, ਕਿਉਂਕਿ ਬਾਬਾ ਜੀ ਬਾਬਾ ਕੇਸਰ ਸਿੰਘ ਜੀ, ਬਾਬਾ ਹਿੰਮਤ ਸਿੰਘ ਜੀ ਮਹਾਂਪੁਰਖਾਂ ਦੀ ਵਰਸੀ ਨੌ ਜਨਵਰੀ ਦੀ ਹੈ ਸਾਧ ਸੰਗਤ ਜੀ, ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮਾਂ ਦੁਪਹਿਰ ਤੱਕ, ਤਕਰੀਬਨ ਸ਼ਾਮਾਂ ਤੱਕ ਦੀਵਾਨ ਚੱਲਦੇ ਆ। ਸੰਗਤਾਂ ਜ਼ਰੂਰ ਦਰਸ਼ਨ ਦਿਓ ਜੀ, ਫਤਿਹ ਬੁਲਾਓ ਜੀ, ਕੀਰਤਨ ਸਰਵਣ ਕਰੋ। ਭਾਈ ਅਵਤਾਰ ਸਿੰਘ ਸਲੇਮਪੁਰ ਤੋਂ ਸਾਡੇ ਬੱਚੇ ਹੀ ਹੈ, ਜਥਾ ਤੁਹਾਡਾ ਹੈ। ਸਾਰਿਆਂ ਨੂੰ ਦਸ਼ਮੇਸ਼ ਪਿਤਾ ਜੀ ਦੇ ਆਗਮਨ ਦੀ ਲੱਖ ਲੱਖ ਵਧਾਈ ਹੋਵੇ। ਰਿਆਸਤ ਨਿਊਜ਼ ਤੇ ਇੰਟਰਵਿਊ ਦਿੱਤੀ ਹੋਈ ਹੈ ਦਸਵੇਂ ਪਾਤਸ਼ਾਹ ਜੀ ਬਾਰੇ। ਜਿਹੜੇ ਅੱਜ ਕੱਲ੍ਹ ਵਿਦਵਾਨ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹਨਾਂ ਨੂੰ ਬੇਨਤੀ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਮ ਮਨੁੱਖ ਨਹੀਂ ਸਨ, ਮਾਲਕ ਸਨ ਦੁਨੀਆ ਦੇ। ਮਾਤਾ ਗੁਜਰ ਕੌਰ ਜੀ ਆਮ ਨਹੀਂ ਸਨ, ਸਾਹਿਬਜ਼ਾਦੇ ਆਮ ਨਹੀਂ ਸਨ, ਪਰ ਆਮ ਵਾਂਗੂ ਰਹੇ ਜ਼ਰੂਰ ਨੇ, ਆਮ ਨਹੀਂ ਸਨ। ਗੱਜ ਕੇ ਬੋਲੋ ਸਤਨਾਮ। ਬਹੁਤ ਬਹੁਤ ਧੰਨਵਾਦ ਹੈ ਬਾਬਾ ਜੀ ਮਹਾਂਪੁਰਖਾਂ ਦਾ। ਬਾਬਾ ਹਿੰਮਤ ਸਿੰਘ ਜੀ ਮੌਜੂਦਾ ਸੇਵਾ ਨਿਭਾ ਰਹੇ ਨੇ, ਬਹੁਤ ਪਿਆਰ ਵਾਲੇ ਨੇ। ਸੋ ਬਾਬਾ ਜੀ ਲੰਗਰਾਂ ਵਾਲਿਆਂ ਵੱਲੋਂ ਅਤੇ ਪ੍ਰਬੰਧਕ ਕਮੇਟੀ ਗੁਰਦੁਆਰਾ ਟਿੱਬੀ ਸਾਹਿਬ, ਸਾਧ ਸੰਗਤ ਜੀ ਬਾੜੇ ਤੋਂ ਸਭ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਨ ਸਰਵਣ ਕਰੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੇਟਾ ਭਾਈ ਅਵਤਾਰ ਸਿੰਘ ਜੀ।
ਆ ਗਿਆ ਬਾਈ ਜਥਾ,
ਹਾਂਜੀ ਮਹਾਰਾਜ,
ਜਥੇ ਆ ਗਏ ਬਾਈ।
ਜਥਾ ਆ ਗਿਆ। ਡੰਡੇ ਕਾਹਦੇ ਲਏ ਤੁਸੀਂ?
ਮੈਨੂੰ ਮੋਟੀ ਦੇ ਇਹ ਨਾ ਕਰ
ਤੇ ਬਾਈ ਜ਼ਰੂਰੀ ਹੈ ਯਾਰ, ਸਾਰੀ
ਜ਼ਰੂਰੀ ਆ,
ਬਾਈ, ਡੰਡੇ ਜ਼ਰੂਰ।
ਸੰਗਤ ਤੁਰੂਗੀ ਨਾਲ ਨਾਲ ਮਾੜੀ ਮੋਟੀ।
ਹਾਂ, ਬਾਕੀ ਬਾਬੇ ਨਾਨਕ ਦੀ ਕਿਰਪਾ ਨਾਲ ਬਾਈ ਵਧੀਆ ਚੱਲ ਰਿਹਾ ਪ੍ਰੋਗਰਾਮ।
ਵਧੀਆ।
ਫੁੱਲ ਕਿਰਪਾ ਬਾਬੇ ਨਾਨਕ ਦੀ।
ਬਾਬਾ ਜੀ ਨੇ ਰੰਗ ਬੰਨੇ ਵੇ ਬਾਈ।
ਕੀਰਤਨ ਵਾਲਿਆਂ ਨੇ ਹਨਾ।
ਯਾਰ ਇੰਨਾ ਸੋਹਣਾ ਕੀਰਤਨ ਕਰਦਾ ਬਾਬਾ, ਗੱਲੇ ਛੱਡ ਦੇ।
ਮੈਂ ਕਿਹਾ ਜੂਨ ਮਹੀਨੇ ਚ ਲਵਾਉਣੇ ਆ ਪੰਜ ਤਰੀਕ ਨੂੰ ਬਾਈ।
ਹੈਂ
ਇੱਕ ਆਹ ਬਾਬਾ ਜੀ ਲਾਉਣਾ, ਇੱਕ ਲਵਾਉਣਾ ਮੈਂ ਜਿਹੜਾ ਢਿੰਬਾ ਕਹਿੰਦੇ ਜਿਹਨੂੰ, ਨਥਲਪੁਰ ਵਾਲਾ ਛੋਟਾ ਜਿਹਾ ਮੁੰਡਾ, ਮੈਂ ਢਿੰਬਾ ਨਾਮ ਰੱਖਿਆ ਉਹਦਾ, ਮਨਪ੍ਰੀਤ ਸਿੰਘ ਬਾਬਾ ਉਹ ਲਵਾਉਣਾ, ਸ਼ਹੀਦੀ ਗੁਰੂ ਅਰਜਨ ਦੇਵ।
ਮਨਪ੍ਰੀਤ ਸਿੰਘ, ਬਾਬਾ ਮਨਪ੍ਰੀਤ ਸਿੰਘ ਨਕਲ ਪਰ।
ਭਾਈ ਭਾਣਜਾ ਆ ਗਿਆ ਸਾਡਾ। ਲਾ ਦੱਸ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੋ ਜੀ ਬਾਈ, ਇਹਦੇ ਪਿੰਡ ਨੂੰ ਜਾਣਾ ਹੁਣ ਤੋਚੀ ਮਾਜਰੇ ਨੂੰ। ਲੋ ਇਹ ਕਹਿੰਦਾ ਮੈਂ ਵੀ ਜਾਣਾ ਏ, ਫਿਰ ਮਾਸੜ ਸਾਡਾ ਛੱਡ ਕੇ ਆਇਆ ਇਹਦਾ ਦਾਦਾ, ਇਹਨੂੰ ਘੁਮਾਉਣੇ ਆ ਨਗਰ ਕੀਰਤਨ ਚ। ਕਾਹਦਾ ਆਉਣਾ ਨਾਨਕਿਆਂ ਨੂੰ?
ਕੱਲ ਨੂੰ ਆਣਾ।
ਨਾਨਕੇ ਆਉਂਗਾ ਬਾਈ ਕੱਲ ਨੂੰ ਛੁੱਟੀਆਂ 'ਚ। ਨਾਲੇ ਚੱਲੀ ਸਾਡੇ ਨਗਰ ਕੀਰਤਨ ਦੇ ਨਾਲੇ। ਓ ਠੀਕ ਨੀ?
ਇਹ ਨਹੀਂ ਮੰਨਦਾ ਹੈਗਾ।
ਬੜਾ ਹੋ ਗਿਆ ਭਾਈ ਬੰਦਾ ਹੁਣ, ਬੜਾ ਹੋ ਗਿਆ। ਚੱਲੀਏ ਜੀ ਫਿਰ, ਤੇਗੂ ਨੂੰ ਵੀ ਲਿਆਉਂਦਾ,
ਰੋਣ ਲੱਗ ਜਾਣਾ, ਰੋਣ ਲੱਗ।
ਤੇਗੂ ਨੂੰ। ਅੱਛਾ ਚਲੋ ਫਿਰ ਆਓ ਚੱਲਦੇ ਆ ਜੀ।
ਉਹ ਪੁੱਛ ਵੀ ਲੈ ਕਿੱਥੇ ਯਾਰ, ਉਹ ਬਾਜੇ ਬਾਈ ਇਹਨੂੰ ਵੀ ਜਾਣ ਦੇ, ਛੱਡ ਦੋ ਜੀ।
ਟਰੈਕਟਰਾਂ 'ਚ ਬੈਠਣ ਦੀ ਖੇਚਲ ਕਰੋ ਤੇ ਨਾਲ ਦੀ ਨਾਲ ਕੀਰਤਨ ਭਾਈ ਅਵਤਾਰ ਸਿੰਘ ਹੋਰੇ, ਸਾਡੇ ਭਾਈ ਬਲਦੇਵ ਸਿੰਘ ਜੀ, ਭਾਈ ਸੁਖਦੇਵ ਸਿੰਘ ਜੀ, ਆਪਣੇ ਸੰਤੋਖ ਸਿੰਘ ਜੀ ਕੀਰਤਨ ਦੀ ਹਾਜ਼ਰੀ ਦਾਸ ਵੀ ਨਾਲ ਨਾਲ ਭਰਦਾ ਚੱਲੇਗਾ, ਕਿਉਂਕਿ ਆਪਾਂ ਅੱਗੇ ਮਹਾਰਾਜ ਦੀ ਖੁਸ਼ੀਆਂ ਲੈਣੀਆਂ ਨੇ।
ਲੋ ਜੀ ਬਾਈ, ਪਿੰਡ ਸਾਲਾਪੁਰ ਤੋਂ ਲੰਗਰ ਪ੍ਰਸ਼ਾਦਾ ਛਕ ਲਿਆ ਜੀ ਸਾਰੀ ਸੰਗਤ ਨੇ, ਤੇ ਹੁਣ ਚਾਲੇ ਪਾਉਣੇ ਆ।
ਮਹਾਨ ਨਗਰ ਕੀਰਤਨ ਹਰੇਕ ਸਾਲ ਦੀ ਤਰ੍ਹਾਂ ਇਹ ਆਪ ਜੀ ਨਗਰ ਨਿਵਾਸੀਆਂ ਦੇ ਮਰਨ ਕਿਰਪਾ ਕੀਤੀ ਹੈ, ਸੋ ਦਰਸ਼ਨ ਕਰੋ, ਜਲ ਪਾਣੀ ਛਕ ਕੇ ਬੈਠਣ ਦੀ ਖੇਚਲ ਕਰੋ।
ਅਗਲਾ ਪਿੰਡ ਆਉਣਾ ਤੇ ਸਾਲਾਪੁਰ ਤੋਂ ਬਾਅਦ ਬਾਲਸੰਡਾ, ਉਹ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਤਾਂ ਬਾਈ ਪਿੰਡ ਸਾਲਾਪੁਰ।
ਆਪਾਂ ਅੱਗੇ ਨੂੰ ਚਾਲੇ ਪਾਈਏ ਜੀ। ਜੋ ਜੋ ਸੰਗਤਾਂ ਭਾਈ ਜਿੱਥੇ ਵੀ ਸੇਵਾ ਕਰ ਰਹੀਆਂ ਨੇ, ਤਨ ਮਨ ਦੇ ਨਾਲ ਬਹੁਤ ਧੰਨਵਾਦ। ਜੋ ਬੀਬੀਆਂ ਭੈਣਾਂ ਭਾਈ ਸਾਰੇ ਨਾਲ ਚੱਲਦੇ ਆ, ਸਭ ਦਾ ਧੰਨਵਾਦ। ਵੱਧ ਚੜ ਕੇ ਯੋਗਦਾਨ ਪਾਉਂਦੇ ਚੱਲੋ, ਤਨ ਮਨ ਧਨ ਕਰਕੇ ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਹੁਣ ਵੀ ਸੇਵਾ ਕੀਤੀ ਹੈ, ਸਭ ਦਾ ਧੰਨਵਾਦ। ਬਹੁਤ ਸੋਹਣਾ ਭਾਈ ਜਲ ਪਾਣੀ ਪ੍ਰਸ਼ਾਦਾ ਪਾਣੀ ਗੁਰੂ ਸਾਹਿਬ ਦਾ ਲੰਗਰ ਤਿਆਰ ਕੀਤਾ ਬੜੇ ਪਿਆਰ ਨਾਲ ਸਾਡੇ ਗੁਰਮੁਖ ਪਿਆਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਓ ਸੰਗਤਾਂ ਨੂੰ ਬੇਨਤੀ ਹੈ, ਟਰੈਕਟਰ ਟਰਾਲੀਆਂ 'ਚ ਬੈਠਣ ਦੀ ਖੇਚਲ ਕਰੋ ਤੇ ਗੁਰੂ ਸਾਹਿਬ ਕਿਰਪਾ ਕਰਨ। ਸਾਡੇ ਸਾਰੇ ਭਾਈ ਬੱਚੇ ਸੰਗਤਾਂ ਗੁੱਡੀਆਂ ਸਾਰੇ ਚੜ੍ਹਦੀ ਕਲਾ 'ਚ ਨੇ।
ਦਿਲਬਰ ਵੀਰਾ ਬਾਈ,
ਸੋ ਬਹੁਤ ਬਹੁਤ ਧੰਨਵਾਦ ਹੈ ਬਾਬਾ ਜੀ ਗੁਰਚਰਨ ਸਿੰਘ ਜੀ ਵੱਲੋਂ, ਬਾਬਾ ਜੀ ਧਿਆਨ ਮਾਜਰੇ ਵਾਲਿਆਂ ਵੱਲੋਂ, ਤੇ ਬਾਬਾ ਗੁਰਵੀਰ ਸਿੰਘ ਜੀ ਅਤੇ ਪ੍ਰਧਾਨ ਸਾਹਿਬ ਜੀਤ ਸਿੰਘ ਜੀ ਤੇ ਗੁਰਦੁਆਰਾ ਮੈਨੇਜਮੈਂਟ ਟਿੱਬੀ ਸਾਹਿਬ, ਸਾਧ ਸੰਗਤ ਜੀ, ਪਿੰਡ ਬਾੜਾ ਸਲੌਰਾ, ਸਾਰੀਆਂ ਸੰਗਤਾਂ ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹੈ ਜੀ। ਗੁਰੂ ਸਾਹਿਬ ਸਭ ਦੀਆਂ ਸੇਵਾਵਾਂ ਲੇਖੇ ਚ ਲਾਉਣ, ਮੈਂਬਰ ਸਾਹਿਬਾਨਾਂ ਨੂੰ ਚੜ੍ਹਦੀ ਕਲਾ ਕਰਨ ਤੇ ਫੁੱਲਾਂ ਦੀ ਵਰਖਾ ਹੁੰਦੀ ਜਾ ਰਹੀ ਹੈ।
ਵਾਹਿਗੁਰੂ ਸਤਿਨਾਮ।
ਜੈ ਜੈਕਾਰ ਗੁਰੂ ਸਾਹਿਬ ਦੀ।
ਵਾਹਿਗੁਰੂ ਵਾਹਿਗੁਰੂ। ਚੱਲ ਬਾਈ ਚੱਲ, ਖੜ ਜਾ ਬਿੱਲੂ, ਚੱਲ।
ਮੇਰੇ ਵਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗਮੀ, ਮੇਰੇ ਵਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗਮੀ। ਨਾਲ ਨਾਲ ਸੰਗਤਾਂ ਪੜ੍ਹਦੀਆਂ ਚੱਲੋ। ਭਾਈ ਇਕਬਾਲ ਸਿੰਘ ਜੀ ਅਤੇ ਉਹਨਾਂ ਦੇ ਨਾਲ ਪ੍ਰਧਾਨ ਸਾਹਿਬ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਸੋਹਣਾ ਲੰਗਰ ਪਾਣੀ ਸੀ ਭਾਈ। ਆ ਮਹਾਰਾਜ ਦੀਆਂ ਖੁਸ਼ੀਆਂ, ਪੰਥ ਖਾਲਸੇ ਦੀ ਚੜ੍ਹਦੀ ਕਲਾ ਮੰਗੋ ਤਾਂ ਘਰਾਂ 'ਚ ਨਸ਼ਿਆਂ ਤੋਂ ਬਚੋ, ਮਾਂ-ਬਾਪ ਦੀ ਸੇਵਾ ਕਰੋ, ਦਸ਼ਮੇਸ਼ ਪਿਤਾ ਜੀ ਦਾ ਲੜ, ਲੜ ਲੱਗੋ। ਥੋੜਾ ਜਿਹਾ ਬੰਦਿਆਂ ਤੋਂ ਬਚ ਕੇ ਜਿਹੜੇ ਗੁਰੂ ਮਹਾਂਪੁਰਖ ਸ਼ਬਦ ਨਾਲ ਜੋੜਦੇ ਆ ਉਹ ਸਾਡੇ ਨਾਲ ਹੈ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਅੰਮ੍ਰਿਤ ਛਕ ਕੇ ਅੰਮ੍ਰਿਤਧਾਰੀ ਬਣੋ, ਦਸ਼ਮੇਸ਼ ਪਿਤਾ ਜੀ ਦੀ ਖੁਸ਼ੀ ਪ੍ਰਾਪਤ ਕਰੋ, ਆਪੀ ਬਰਕਤਾਂ ਰਹਿਣਗੀਆਂ। ਭਾਈ ਅਵਤਾਰ ਸਿੰਘ ਤੋਂ ਕੀਰਤਨ ਸੁਣੋ, ਸਰਵਣ ਕਰੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰੇ ਵਾਜਾਂ ਵਾਲੇ।
ਲੋ ਜੀ ਬਾਈ, ਪਿੰਡ ਪਹੁੰਚ ਗਏ ਬਾੜੇ ਗੁਰਦੁਆਰਾ ਸਾਹਿਬ ਚ। ਬਾੜੇ ਪਿੰਡ ਪਹੁੰਚ ਗਏ, ਟਿੱਬੀ ਸਾਹਿਬ ਗੁਰਦੁਆਰਾ। ਨਗਰ ਕੀਰਤਨ ਦੀ ਸਮਾਪਤੀ ਉਰੇ ਉਰੀ ਤੇ ਸ਼ੁਰੂ ਕਰਿਆ ਤਾ ਬਾਈ, ਉਰੀ ਸਮਾਪਤੀ। ਆ ਗਏ ਬਾਈ ਦੁਆਰੇ ਪਹੁੰਚ ਗਏ।
ਆਪਾਂ ਵੀ ਤਲਵਾਰ ਵਾਲੀ ਮੁੰਡਾ ਕਹਿੰਦਾ ਤਲਵਾਰ ਬੜਾ ਥੋੜੇ ਟਾਈਮ ਲਈਏ।
ਹਾਂ ਵਧੀਆ।
ਹਵੇਲੀ ਤੇ ਹੈਡ ਨਹੀਂ ਜਾਣਾ ਟਿੱਬੀ ਸਾਹਿਬ ਤੱਕ।
ਨਾ ਛੋਟੀ ਹਵੇਲੀ ਦੇ
satnamwaheguru satnamwaheguru. ਤਾਰ ਦੇਖੀ ਤਾਰ, ਚੱਲ ਚੱਲ ਚੱਲ। ਸਤਿ ਸ਼੍ਰੀ ਅਕਾਲ।
ਸਾਰੀ ਸੰਗਤਾਂ ਨੂੰ ਮਹਾਰਾਜ ਦੇ ਚਰਨ ਧੁੱਪ ਵਜੇ ਦੇ ਪ੍ਰਕਾਸ਼ ਦੇ ਲਈ ਲੱਖ ਲੱਖ ਵਧਾਈ ਹੋਵੇ ਜੀ। ਸਾਰੀ ਸੰਗਤ ਫਤਿਹ ਬੁਲਾਓ, ਸੇਵਾ ਕਰਦਿਆਂ ਦੰਦ ਪੋਲਾ ਹੋ।
ਬਾਈ ਸਮਾਪਤੀ ਦੀ ਅਰਦਾਸ ਚੱਲ ਰਹੀ ਆ। ਬਿੱਲੂ ਬਾਈ, ਸਮਾਪਤੀ ਅਰਦਾਸ ਚੱਲਦੀ।
ਹੋ ਗਈ, ਹੋ ਗਈ ਸਮਾਪਤੀ ਬਾਈ।
ਵਾਹਿਗੁਰੂ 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 ਤੇਰਾ ਨਾਮ ਜਾਵੈ। ਤੇਰੀ ਆਪ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਆਏ। ਕਹਾਂ ਕਹਾਂ ਰਛਿਆ ਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ। ਖਾਲਸਾ ਜੀ ਕੀ ਬੋਲ ਬਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਟਲ ਧਰਮ ਕਾ ਜੈਕਾਰਾ ਬੋਲਣਾ ਜੀ। ਕੇਸ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਓ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ
ਸਤਿ ਸ੍ਰੀ ਅਕਾਲ।
ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਸਤਿ।
Satnamwaheguru satnamwaheguru satnamwaheguru. Waheguru Sat.